ਹੈਲੋ ਜੀ, ਤੁਸੀਂ ਦੇਖ ਰਹੇ ਹੋ Vision 24 ਤੇ ਮੈਂ ਟੋਨੀ। ਕਾਫੀ ਦਿਨਾਂ ਤੋਂ ਜਿਹੜੀ ਤੋਂ ਅਸੀਂ ਬਚਦੇ ਫਿਰਦੇ ਸੀ, ਅੱਜ ਉਹ ਖਬਰ ਜਿਹੜੀ ਆ ਖੁੱਲ੍ਹ ਕੇ ਸਾਹਮਣੇ ਆ ਗਈ। ਖੁੱਲ੍ਹ ਕੇ ਆਉਣ ਤੋਂ ਮੇਰੀ ਮੁਰਾਦ ਆ ਕਿ ਪਾਕਿਸਤਾਨ ਤੇ ਇੰਡੀਆ ਦੀ ਜਿਹੜੀ ਆ ਜੰਗ ਆਪਸ ਵਿੱਚ ਸ਼ੁਰੂ ਹੋ ਚੁੱਕੀ ਆ। 1 ਵਜੇ, ਠੀਕ 1 ਵਜੇ ਜਿਹੜੀ ਜੀ ਇਹ ਸ਼ੁਰੂ ਹੋਈ ਆ ਤੇ ਕਾਫੀ ਜਗ੍ਹਾ ਤੇ ਇੰਡੀਆ ਨੇ ਜਿਹੜੇ ਆ ਡਰੋਨ ਹਮਲੇ ਵੀ ਕੀਤੇ ਆ। ਉਹਨਾਂ ਡਰੋਨ ਹਮਲਿਆਂ ਦੇ ਵਿੱਚ ਕਾਫੀ ਨੁਕਸਾਨ ਜਿਹੜਾ ਹੁਣ ਤੱਕ ਹੋ ਚੁੱਕਾ। ਨੁਕਸਾਨ ਤੋਂ ਮੇਰੀ ਮੁਰਾਦ ਇਹ ਆ ਕਿ ਬਹੁਤ ਸੋਸ਼ਲ ਮੀਡੀਆ ਤੇ ਵੀਡੀਓ ਘੁੰਮ ਰਹੀਆਂ ਆ ਕਿ ਬੱਚਿਆਂ ਤੋਂ ਬਜ਼ੁਰਗਾਂ ਤੱਕ ਨੂੰ ਹਸਪੀਟਲ ਦੇ ਵਿੱਚ ਲੈ ਕੇ ਜਾਇਆ ਜਾ ਰਿਹਾ। ਪਰ ਅਸੀਂ ਦਿਲੋਂ ਕਾਮਨਾ ਇਹੀ ਕਰਦੇ ਹਾਂ ਕਿ ਅਸੀਂ ਦੋਨੋਂ ਹੀ ਕੰਟਰੀਆਂ, ਚਾਹੇ ਸਾਡਾ ਲਹਿੰਦਾ ਪੰਜਾਬ ਹੋਵੇ, ਚਾਹੇ ਚੜ੍ਹਦਾ ਪੰਜਾਬ ਹੋਵੇ, ਪ੍ਰਮਾਤਮਾ ਦੋਨਾਂ ਤੇ ਮਿਹਰ ਭਰਿਆ ਹੱਥ ਬਣਾ ਕੇ ਰੱਖੇ ਤਾਂ ਕਿਸੇ ਨਿਹੱਥੇ ਦੀ ਜਾਨ ਨਾ ਜਾਵੇ। ਪਰ ਜੋ ਕੁਝ ਪਿਛਲੇ ਦਿਨਾਂ ਦੇ ਵਿੱਚ ਪਹਲਗਾਮ ਦੇ ਵਿੱਚ ਹੋਇਆ ਸੀ, ਉਹ ਬਹੁਤ ਮੰਦਭਾਗਾ ਸੀ। ਜੇ ਉਹਦਾ ਜਵਾਬ ਨਾ ਦਿੱਤਾ ਜਾਂਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਹੋਰ ਕੋਈ ਭਿਅੰਕਰ ਸਾਨੂੰ ਸਿੱਟੇ ਵੇਖਣ ਨੂੰ ਮਿਲਦੇ, ਸਿੱਟੇ ਦੇਖਣ ਨੂੰ ਮਿਲਦੇ, ਮਾਫੀ ਚਾਹੁੰਦਾ। ਪਰ ਜੋ ਕੁਝ ਵੀ ਹੁਣ ਪਾਕਿਸਤਾਨ ਤੇ ਇੰਡੀਆ ਦਾ ਆਪਸ ਵਿੱਚ ਹੋ ਰਿਹਾ, ਉਹਦੇ ਆਉਣ ਵਾਲੇ ਦਿਨਾਂ ਦੇ ਜਿਹੜੇ ਸਿੱਟੇ ਸਾਨੂੰ ਮਿਲਣ ਨੂੰ ਵੇਖਣਗੇ, ਕੀ ਹੁੰਦਾ ਤੇ ਕੀ ਨਹੀਂ। ਪਰ ਮੈਂ ਜਿੰਨੇ ਵੀ ਇਸ ਵੀਡੀਓ ਦੇ ਨਾਲ ਇਸ ਵੇਲੇ ਸਾਡੇ ਪੰਜਾਬ ਦੇ ਵਿੱਚ ਸਾਡੇ ਨਾਲ ਭੈਣ ਭਰਾ ਵੇਖਣਗੇ, ਮੈਂ ਉਹਨਾਂ ਨੂੰ ਇੱਕ ਬੇਨਤੀ ਜ਼ਰੂਰ ਕਰਦਾ ਕਿ ਪਤਾ ਨਹੀਂ ਪੰਜਾਬ ਦੇ ਬਹੁਤ ਜਗ੍ਹਾ ਤੇ ਜਿਹੜੀ ਇਸ ਵੇਲੇ ਲਾਈਟ ਵੀ ਨਹੀਂ ਗੀ, ਬਿਜਲੀ ਜਾ ਚੁੱਕੀ ਆ। ਜਿੱਥੇ ਜਿੱਥੇ ਵੀ ਤੁਹਾਨੂੰ ਇਹ ਵੀਡੀਓ ਮਿਲਦੀ ਆ, ਇੱਕ ਬੇਨਤੀ ਤੁਹਾਡੇ ਅੱਗੇ ਜ਼ਰੂਰ ਆ ਕਿ ਘਰਾਂ ਦੇ ਵਿੱਚ ਪਾਣੀ ਜ਼ਰੂਰ ਜਿਹੜਾ ਜੀ ਜਿੰਨਾ ਵੀ ਤੁਸੀਂ ਰੱਖ ਸਕਦੇ ਆ ਉਹ ਰੱਖੋ, ਕਿਉਂਕਿ ਬਲੈਕ ਆਊਟ ਅਗਰ ਹੁੰਦਾ ਤੇ ਫਿਰ ਲਾਈਟ ਤੋਂ ਵਾਂਝੇ ਰਹਾਂਗੇ ਅਸੀਂ। ਹੋਰ ਪਤਾ ਨਹੀਂ ਕਿਹੜੀਆਂ ਕਿਹੜੀਆਂ ਤਕਲੀਫਾਂ ਦੁੱਖਾਂ ਦੇ ਵਿੱਚ ਦੀ ਅਜੇ ਗੁਜ਼ਰਨਾ ਪੈਣਾ ਆ, ਕਿਉਂਕਿ ਇਹ ਪਤਾ ਨਹੀਂ ਕਿੰਨਾ ਲੰਬੀ ਇਹ ਲੜਾਈ ਚੱਲਣੀ ਆ, ਕਿੰਨਾ ਚਿਰ ਇਹ ਸਾਨੂੰ ਵੇਖਣ ਨੂੰ ਮਿਲੇਗਾ। ਅਜੇ ਅੱਜ ਜਿਹੜੇ ਤਕਰੀਬਨ ਕਾਫੀ ਜਿੱਥੇ ਜਿੱਥੇ ਵੀ ਇਹਨਾਂ ਨੂੰ ਪਤਾ ਲੱਗਦਾ ਕਿ ਇੱਥੇ ਜਾਂ ਉੱਥੇ ਜਿਹੜੇ ਗਲਤ ਅਨਸਰ ਜਿਹੜੇ ਉੱਥੇ ਬੈਠੇ ਆ ਪਾਕਿਸਤਾਨ ਦੇ ਵਿੱਚ, ਉਹਨਾਂ ਦੇ ਅੱਡਿਆਂ ਤੇ ਅਜੇ ਹਮਲੇ ਕੀਤੇ ਗਏ ਆ। ਪਰ ਆਉਣ ਵਾਲਾ ਵਕਤ, ਕਹਿੰਦੇ ਹੁੰਦੇ ਨਾ, ਵਕਤ ਬੜਾ ਬਲਵਾਨ ਆ, ਇਹ ਪਤਾ ਨਹੀਂ ਸਾਨੂੰ ਅਜੇ ਹੋਰ ਕੀ ਕੀ ਦਿਖਾਵੇਗਾ। ਪਰ ਇੱਕ ਵਾਰੀ ਫਿਰ ਅਸੀਂ ਪ੍ਰਮਾਤਮਾ ਅੱਗੇ ਇਹੀ ਤਮੰਨਾ ਕਰਦੇ ਹਾਂ ਕਿ ਪ੍ਰਮਾਤਮਾ ਕਿਸੇ ਨਿਹੱਥੇ ਦੀ ਜਾਨ ਨਾ ਜਾਵੇ ਇਸ ਇੰਡੀਆ ਪਾਕਿਸਤਾਨ ਜੰਗ ਦੇ ਵਿੱਚ। ਜੋ ਕੁਝ ਵੀ ਹੋ ਰਿਹਾ, ਆਮ ਅਸੀਂ ਅੱਜ ਵੀਡੀਓ ਦੇ ਵਿੱਚ ਬਹੁਤ ਜਗ੍ਹਾ ਤੇ ਦੇਖ ਚੁੱਕੇ ਹਾਂ, ਪਰ ਜਿਹੜੀਆਂ ਅੱਜ ਵੀਡੀਓ ਵੇਖਣ ਨੂੰ ਅਸੀਂ ਮਿਲੀਆਂ, ਸੋਸ਼ਲ ਮੀਡੀਆ ਤੇ ਦੇਖੀਆਂ, ਉਹ ਵੀ ਵੇਖੀਆਂ ਨਹੀਂ ਜਾ ਰਹੀਆਂ, ਜਿਹਦੇ ਵਿੱਚ ਬੱਚੇ, ਬਜ਼ੁਰਗ, ਬਹੁਤ ਸਾਰੀਆਂ ਭੈਣਾਂ, ਮਾਤਾਵਾਂ ਨੂੰ ਜਿਹੜਾ ਉਹਨੂੰ ਹਸਪੀਟਲ ਦੇ ਵਿੱਚ ਲਿਜਾਇਆ ਜਾ ਰਿਹਾ। ਜਿਹੜੇ ਜਿਹੜੇ ਵੀ ਜਿੱਥੇ ਜਿੱਥੇ ਵੀ ਮਿਲੇ, ਖੂਨ ਚੋ ਰਿਹਾ, ਬੁਰਾ ਹਾਲ ਆ ਜੀ। ਪਰ let's see ਕਿ ਆਉਣ ਵਾਲਾ ਵਕਤ ਜਿਹੜਾ ਇਹਨਾਂ ਲੜਾਈ ਨੂੰ ਕਿਸ ਵੇਲੇ ਕਿੱਧਰ ਨੂੰ ਲੈ ਕੇ ਜਾਂਦਾ। ਉਹਦੀ ਅਸੀਂ ਬੇਨਤੀ ਕਰਦੇ ਹਾਂ ਪ੍ਰਮਾਤਮਾ ਕਿ ਕੁਝ ਚੰਗਾ ਰਿਜ਼ਲਟ ਜਿਹੜਾ ਵੇਖਣ ਨੂੰ ਮਿਲੇ। ਤੇ ਆਉਣ ਜਿਸ ਤਰ੍ਹਾਂ ਜਿਸ ਤਰ੍ਹਾਂ ਵੀ ਕੋਈ ਹੋਰ ਅਪਡੇਟ ਹੁੰਦੀ ਆ ਤੇ Vision 24 ਤੇ ਮੈਂ ਤੁਹਾਡੇ ਨਾਲ ਇਸੇ ਤਰ੍ਹਾਂ ਅਪਡੇਟ ਕਰਦਾ ਰਹਾਂਗਾ।
ਤੇ ਉਹ ਘਰ ਦੇ ਵਿੱਚ ਖੂਨ ਡੁੱਲ੍ਹਿਆ ਸੀ। ਉਦੋਂ ਬਾਅਦ DNA ਲੈ ਕੇ ਉਹਨਾਂ ਨੇ ਅਗਲੇ ਦਿਨ ਘੋਸ਼ਿਤ ਕਰਤਾ ਕਿ ਤੁਹਾਡੇ ਬੱਚੇ ਦਾ ਮਰਡਰ ਹੋਇਆ ਤੇ ਉਹਦੀ ਡੈੱਡ ਬੋਡੀ ਨਹੀਂ ਮਿਲੀ ਹਾਲ। ਅਸੀਂ ਸਰਕਾਰ ਨੂੰ, ਇੱਥੋਂ ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜਿਹੜਾ ਵੀ ਸਾਡੇ ਬੱਚੇ ਦਾ ਕਤਲ ਹੋਇਆ, ਸਾਨੂੰ ਉਹਦਾ ਇਨਸਾਫ ਦਿਵਾਇਆ ਜਾਵੇ, ਉਹਦੀ ਡੈੱਡ ਬੋਡੀ ਉੱਥੋਂ ਲੱਭ ਕੇ ਛੇਤੀ ਇੰਡੀਆ ਭੇਜੀ ਜਾਵੇ, ਜੋ ਕਿ ਇੱਥੋਂ ਦੇ ਕਿਰਿਆ ਕਰਮ ਨੂੰ ਅਸੀਂ ਉਹਦੀਆਂ ਰਸਮਾਂ ਪੂਰੀਆਂ ਕਰ ਸਕੀਏ। ਬਾਕੀ ਮੈਂ
ਸਮਝ 17 ਚ ਗਿਆ ਸੀਗਾ, ਸਾਢੇ ਕੁ ਸੱਤ ਸਾਲ ਵਗੈਰਾ ਹੋ ਗਿਆ ਇਹਨੂੰ ਗਏ ਨੂੰ। ਇਹ ਸਾਡੇ ਜਿਨ੍ਹਾਂ ਦਾ ਮੁੰਡਾ ਸਾਡੀ EMPLOYEE federation ਦੇ ਪ੍ਰਧਾਨ ਨੇਗੇ ਪੰਜਾਬ ਦੇ, ਤੇ ਬਹੁਤ ਹੀ ਮਾੜੀ ਗੱਲ ਹੋਈ ਹੈ। ਬੇਟਾ ਸੀਗਾ ਇਹਨਾਂ ਦਾ ਤੇ ਹੁਣ ਫਾਈਲ ਲੱਗੀ ਸੀ, ਉਹਨੇ ਹੁਣ ਹੋ ਜਾਣਾ ਸੀ PR। ਉਮੀਦਾਂ ਹੋਰ ਸੀਗੀਆਂ, ਭਾਣਾ ਕੁਛ ਹੋਰ ਵਰਤ ਗਿਆ। ਬਹੁਤ ਹੀ ਜ਼ਿਆਦਾ ਦੁੱਖ ਹੋਇਆ ਹੈ ਸਾਡੇ ਸਾਰੇ ਪੰਜਾਬ ਪਾਵਰਕਾਮ ਨੂੰ। ਬਾਈ ਬਹੁਤ ਹੀ ਨੇਕ ਦਿਲ ਇਨਸਾਨ ਨੇ, ਜਿਨ੍ਹਾਂ ਦੇ ਬੇਟੇ ਦੀ ਅੱਜ ਡੈਥ ਹੋਈ ਹੈ ਨਾ, ਸਾਰਾ ਪੰਜਾਬ ਹੀ ਰੋ ਰਿਹਾ। ਬਹੁਤ ਸਾਰੇ
ਕੀ ਮੰਗ ਕਰਦੇ ਹੋ?
ਮੰਗ ਤਾਂ ਇਹ ਕਰਦੇ ਹਾਂ, ਅਸੀਂ ਤਾਂ ਕਹਿੰਦੇ ਹਾਂ ਵੀ ਉੱਥੋਂ ਦੀ ਜੇ ਸਰਕਾਰ ਆ ਉਹਨਾਂ ਨੂੰ ਫਾਂਸੀ ਦੇਵੇ। ਟਰੇਸ ਕੀਤੇ ਆ ਜਿਹੜੇ ਦੋ, ਉਹਨਾਂ ਨੂੰ, ਹੋਰ ਜਿਹੜੇ ਵਿੱਚ ਇਨਵੋਲਵ ਹੈਗੇ ਨੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਵੇ, ਅੱਗੇ ਨੂੰ ਕਿ ਜਿਹੜੇ ਸਾਡੇ ਪੰਜਾਬੀ ਉੱਧਰ ਗਏ ਹੋਏ ਆ ਤੇ ਉਹ ਬਚ ਸਕਣ। ਉਹ ਵੈਸੇ ਤਾਂ ਸਾਡੇ ਜਿਹੜੇ ਟਰੇਸ ਕੀਤੇ ਆ ਉਹ ਪੰਜਾਬੀ ਨੇ, ਉਹ ਵੀ ਗੁਰਦਾਸਪੁਰ ਏਰੀਏ ਦੇ ਨੇ। ਤੇ ਬਸ ਪੈਸੇ ਦੀ ਦੌੜ 'ਚ ਹਰ ਇੱਕ ਬੰਦਾ ਕੋਈ ਕਿਸੇ ਨੂੰ ਦੇਖ ਨਹੀਂ ਰਿਹਾ, ਇਨਸਾਨੀਅਤ ਖਤਮ ਹੋਈ ਪਈ ਹੈ ਜੀ। ਤੇ ਇਸ ਕਰਕੇ ਬਹੁਤ ਹੀ ਜ਼ਿਆਦਾ ਦੁੱਖ ਹੈ ਸਾਡੀ ਪਾਵਰਕਾਮ ਨੂੰ ਤੇ ਸਾਨੂੰ ਦੋਸਤ ਮਿੱਤਰਾਂ ਨੂੰ ਬਹੁਤ ਹੀ ਜ਼ਿਆਦਾ ਦੁੱਖ ਹੋਇਆ। ਬਹੁਤ ਹੀ ਅੱਛੇ ਇਨਸਾਨ ਸੀ ਜਿਨ੍ਹਾਂ ਦੇ ਬੇਟੇ ਦੀ ਅੱਜ ਦੁੱਖ।